ਦੇਖੋ, ਤੁਸੀਂ ਨਾ ਆਪਣਾ
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਦੇ ਸਵਾਗਤ Sarabjit vlog ਵਿੱਚ। ਅਸੀਂ ਸਾਰੇ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਘਰਾਂ ਵਿੱਚ। ਤੇ ਨੈਕਸਟ ਡੇ ਆ ਤੇ ਟਾਈਮ ਹੋ ਗਿਆ 11:45 ਦਾ ਤੇ ਸਵੇਰ ਦੇ ਕੰਮ ਤੇ ਲੱਗੇ ਹੋਏ ਅਸੀਂ। ਇੱਧਰ ਕਿਚਨ ਸਾਰੀ ਹੋ ਗਈ ਸਾਫ਼, ਭਾਂਡੇ ਵੀ ਸਾਫ਼ ਕਰ ਲਏ, ਮੈਂ ਦਿਖਾਉਂਦੀ ਤੁਹਾਨੂੰ।
ਤੁਹਾਡੀ ਵੇਸ ਜਿਹੜੀ ਨਾ
ਆਹ ਦੇਖੋ, ਬਰਤਨ ਵਗੈਰਾ ਸਾਰੇ ਸਾਫ਼ ਕਰ ਲਏ ਆ।
ਬਾਜੀ, ਗਲਾ ਕਿੰਨਾ?
ਤੇ ਇਹ ਸਰੋਂ ਦਾ ਸਾਗ ਲਿਆ ਹੈ, ਇਹਨੂੰ ਧਰਨਾ। ਇੱਧਰ ਵਰਿਆਮਸਮ ਸਕੂਲ ਤੋਂ ਆ ਗਿਆ। ਕੰਮ ਸਾਰੇ ਹੋ ਗਏ ਮੋਸਟਲੀ ਤੇ ਇਹਨੂੰ ਮੈਂ ਪਿੱਲੋ ਕਵਰ ਇਹਦਾ ਲਾ ਕੇ ਕਰਾਂ।
ਅੱਛਾ ਬਾਜੀ, ਦੱਸੋ ਨਾ, ਗਲੇ ਦਾ ਪੌਂਚਾ ਕਿੰਨਾ ਰੱਖਣਾ?
ਚਲੋ ਚੱਲਦੇ ਹਾਂ ਬਾਹਰ, ਤੁਹਾਨੂੰ ਦਿਖਾਉਂਦੇ ਆ।
ਨਹੀਂ, ਮਤਲਬ ਗਲੇ ਦਾ ਸਾਈਜ਼ ਕਿੰਨਾ ਖਾਣੇ ਦੇ ਹਿਸਾਬ ਨਾਲ
ਕੱਪੜੇ ਵੀ ਧੋ ਲਏ ਆ ਸਾਰੇ, ਕੱਪੜੇ ਗਏ ਧੁੱਪ, ਵਿਹੜੇ ਵੀ ਧੋ ਲਏ ਸਾਰਾ।
14 ਠੀਕ ਹੈ, ਗਲਾ 14 ਤੇ ਤੀਰਾ।
ਅੱਜ ਕੱਪੜੇ ਥੋੜ੍ਹੇ ਜ਼ਿਆਦਾ ਸੀ, ਕੱਲ੍ਹ ਨਹੀਂ ਸੀ ਮਸ਼ੀਨ ਲਗਾਈ। ਤੇ ਇੱਧਰ ਚਾਦਰਾਂ ਵੀ ਧੋਤੀਆਂ ਅੱਜ ਦੋ। ਇੱਧਰ ਪਿੱਛੇ ਵੀ ਸਾਰਿਆਂ ਨੇ ਕੱਪੜੇ ਧੋ ਲਏ, ਦੇਖ ਲਓ। ਇਹਨਾਂ ਨੇ ਵਾਹਵਾ ਧਵਾਈ ਕਰ ਲਈ। ਕੱਪੜੇ ਧੁੱਪ ਗਏ ਹੁਣ ਸਾਡੇ ਤੇ ਥੋੜ੍ਹੀ ਡਸਟਿੰਗ ਰਹਿ ਗਈ ਮੇਰੀ, ਤੇ ਉਹ ਮੈਂ ਕਰਾਂਗੀ ਸਾਫ਼ ਕਰਨਾ। ਤੇ
ਬਾਜੀ, ਇਹ ਤੁਸੀਂ ਸਾਰਾ ਨਾਪ ਚੂੜ ਮੁੜ ਕਰਤਾ, ਤੁਸੀਂ ਸਾਰੇ ਸੂਟਾਂ ਦਾ ਤੁਸੀਂ ਬੇੜਾ ਗਰਕ ਕਰਤਾ। ਹੁਣ ਫਿਰ ਮੈਨੂੰ ਸ਼ੁਰੂ ਤੋਂ ਆਉਣਾ ਪੈਣਾ।
ਕੰਮ ਹੋ ਗਏ, 11:45 ਵੱਜ ਗਏ ਆ ਤੇ ਕੰਮ ਹੋ ਗਏ ਸਾਰੇ।
ਹਾਂਜੀ ਬਾਜੀ, ਸਵਾਣਾ ਕੀ ਹੈ?
ਤੇ ਹੁਣ ਮੈਂ ਥੋੜ੍ਹਾ
ਪਲਾਜ਼ੋ ਮੈਨੂੰ ਯਾਦ ਹੈ।
ਬਾਥਰੂਮ ਵਗੈਰਾ ਸਾਫ਼ ਕਰਕੇ ਨਹਾ ਕੇ ਫਿਰ ਨਿਕਲਦੀ ਹਾਂ। ਆਹ ਦੇਖ, ਇੱਧਰੋਂ ਵੀ ਦਿਖਾ, ਧੁੱਪ ਕਿੱਦਾਂ ਵੇਖੋ ਸੜੀ ਹੋਈ ਪਈ ਹੈ। ਬਾਹਰ ਦਾ ਮਾਹੌਲ ਦਿਖਾ ਦਈਏ। ਧੁੱਪ ਬਹੁਤ ਜ਼ਿਆਦਾ ਹੋ ਗਈ,
मिसाल है, अगर पैसे लेता है तो काम भी जरूर करता है।
ਧੁੱਪ ਬਹੁਤ ਜ਼ਿਆਦਾ ਹੋ ਗਈ।
खुश रहे, खुश रखे। आपसे मुलाकात होगी इंशाल्लाह अगले हफ्ते। अल्लाह।
ਵਰਿਆਮ ਵੀ ਜਿੱਥੋਂ ਆਉਂਦਾ ਉੱਥੇ ਬੈਗ ਸੱਟ, ਉਹਦਾ ਕਵਰ ਚੜਾਉਂਦੀ ਹਾਂ, ਚੜਾਉਣ ਵਾਲਾ ਸੀ, ਪਾਣੀ ਡੁੱਲ ਗਿਆ ਸੀਗਾ। ਹਾਂਜੀ ਫਰੈਂਡਸ, ਤੇ ਹੁਣ ਜਾ ਰਹੇ ਅਸੀਂ ਚੰਡੀਗੜ੍ਹ। ਮੈਂ ਨਾ ਮੈਡੀਸਿਨ ਲੈਣੀ ਸੀ ਤੇ ਡਾਕਟਰ ਦਾ ਫੋਨ ਆ ਗਿਆ ਕਿ ਉਹ ਕਹਿੰਦੇ ਤੁਸੀਂ 1 ਵਜੇ ਤੱਕ ਆ ਸਕਦੇ ਹੋ। ਤੇ ਫਿਰ ਮੈਂ ਹੁਣ ਮੇਰਾ ਸਾਗ ਮੈਂ ਆ ਕੇ ਧਰਾਂਗੀ ਤੇ ਹੁਣ ਮੈਂ ਜਾ ਰਹੀ ਹਾਂ ਡਾਕਟਰ ਕੋਲ। ਫਿਰ ਮਿਲਦੇ ਹਾਂ ਜੇ ਚੰਡੀਗੜ੍ਹ ਜਾ ਰਹੇ ਹਾਂ। ਜੇ ਰਸਤੇ 'ਚ ਕੁਛ ਵਿਖਾਇਆ ਗਿਆ ਤੁਹਾਨੂੰ ਜ਼ਰੂਰ ਵਿਖਾਵਾਂਗੇ। ਤੇ ਸੂਟ ਅੱਜ ਮੈਂ ਇਹ ਵੇਅਰ ਕੀਤਾ, ਮੈਨੂੰ ਬਹੁਤ ਪਿਆਰਾ ਲੱਗਦਾ, ਇਹਦਾ ਨਾ ਪ੍ਰਿੰਟ ਬਹੁਤ ਸੋਹਣਾ, ਬਹੁਤ ਸੋਹਣਾ। ਇਹ ਮੈਂ ਕੋਹੀਨੂਰ ਤੋਂ ਲਿੱਤਾ ਸੀ, ਬਹੁਤ ਸੋਹਣਾ ਸੂਟ। ਅੱਛਾ ਜੀ, ਫਿਰ ਮਿਲਦੇ ਚੱਲਦੇ। ਹਾਂਜੀ ਫਰੈਂਡਸ, ਅਸੀਂ ਘਰ ਤੋਂ ਚੱਲ ਪਏ ਸੀਗੇ ਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਨਾ ਦਿਖਾਈ ਦਈਏ ਮੋਹਾਲੀ ਚੰਡੀਗੜ੍ਹ। ਤੇ ਇਹ ਅਸੀਂ 7 ਫੇਸ ਤੋਂ ਚੱਲ ਪਏ ਸੀਗੇ ਤੇ ਬਹੁਤ ਸੋਹਣਾ ਬਣਿਆ ਹੋਇਆ, ਜਿਵੇਂ ਮਤਲਬ ਤੁਸੀਂ ਕਿਸੇ ਨੇ ਹੋਰ ਤਰ੍ਹਾਂ ਦਾ ਨਕਸ਼ਾ ਕੀਤਾ, ਕਿਸੇ ਨੇ ਇੱਥੇ ਨਹੀਂ, ਬਿਲਕੁਲ ਇੱਕ ਤਰ੍ਹਾਂ ਦੇ ਹੀ ਨਕਸ਼ਿਆਂ ਦੇ ਨਾਲ ਕੋਠੀਆਂ ਬਣੀਆਂ ਹੋਈਆਂ। ਹੁਣ ਅੱਗੇ ਤੋਂ ਆ ਰਹੀਆਂ ਜਿਹੜੀਆਂ ਨਵੀਆਂ, ਤੁਸੀਂ ਕੋਈ ਮਕਾਨ ਬਣਾ ਰਹੇ, ਉਹ ਨਵੇਂ ਨਕਸ਼ੇ ਪਾ ਕਰ ਰਹੇ ਨੇ। ਪਹਿਲਾਂ ਇੱਕੋ ਤਰ੍ਹਾਂ ਦੀਆਂ ਕੋਠੀਆਂ ਸਾਰੀਆਂ ਹੁੰਦੀਆਂ ਸੀ ਇੱਥੇ। ਅਤੇ ਹੁਣ 7 ਫੇਸ ਨੂੰ ਸਕੂਟਰ ਮਾਰਕੀਟ ਨੂੰ ਜਾ ਰਹੇ ਨੇ। ਇੱਥੋਂ ਸਿੱਧਾ ਜਾਓਗੇ ਤਾਂ ਅੱਗੇ ਸੋਹਾਣਾ ਨੂੰ ਨਿਕਲ ਜਾਂਦੀ ਸੜਕ ਇੱਕ, ਇੱਕ ਸੱਤ ਫੇਸ ਨੂੰ ਜਾਂਦੀਆਂ, ਤਿੰਨ ਚਾਰ ਇੱਥੋਂ ਰੋਡਸ ਨਿਕਲਦੇ ਨੇ। ਅਤੇ ਇਹ ਸੱਤ ਫੇਸ ਮਾਰਕੀਟ ਨੂੰ ਜਾ ਰਹੇ ਹਾਂ। ਅਤੇ ਇੱਧਰ ਵੱਡੀਆਂ ਕੋਠੀਆਂ, ਇਹ 16 ਮਰਲੇ ਦੀਆਂ ਕੋਠੀਆਂ ਹੈਗੀਆਂ ਸਾਰੀਆਂ। ਅਤੇ ਸਾਡੇ ਇੱਧਰ 8.5 ਮਰਲੇ ਦੀਆਂ ਕੋਠੀਆਂ ਸੀ, ਅੱਗੋਂ ਇਹ ਵੱਡੀਆਂ ਕੋਠੀਆਂ ਹੁਣ ਆ ਗਈਆਂ। ਅਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਦਿਖਾ ਦਿੰਦੇ ਹਾਂ, ਕਿਉਂਕਿ ਜੋ ਵੀ ਮਾਝੇ ਮਾਲਵੇ ਮੇਰੇ ਨਾਲ ਜੁੜੇ ਹੋਏ ਦੁਆਬੇ ਦੇ ਲੋਕ ਜਾਂ ਬਾਹਰ ਤੋਂ ਕੋਈ, ਉਹਨਾਂ ਨੂੰ ਮੈਂ ਦਿਖਾ ਰਹੀ ਹਾਂ ਕਿ ਵੈਸੇ ਤਾਂ ਜਿਹੜੇ ਚੰਡੀਗੜ੍ਹ ਮੋਹਾਲੀ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਪਰ ਬਹੁਤ ਸਾਫ਼ ਸੁਥਰਾ। ਇਹ ਹੈਗੀ ਰੇਹੜੀ ਮਾਰਕੀਟ ਜੀ, ਅਤੇ ਨਾਲ ਹੀ ਇਹਦੇ ਨਾਲ ਸਕੂਟਰ ਮਾਰਕੀਟ ਹੈਗੀ। ਇੱਥੇ ਸਾਰੀਆਂ ਗੱਡੀਆਂ ਵਗੈਰਾ ਦੀ ਰਿਪੇਅਰਿੰਗ ਵਗੈਰਾ, ਇਹ ਬਹੁਤ ਵੱਡੀ ਮਾਰਕੀਟ ਹੈ ਜਿੱਥੇ ਠੀਕ ਹੁੰਦੀਆਂ ਨੇ। ਅਤੇ ਇਹ ਅੱਗੋਂ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਸੀਗੇ, ਅਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ ਨਾਲ ਨਾਲ ਥੋੜ੍ਹਾ ਥੋੜ੍ਹਾ। ਅਤੇ ਅਸੀਂ ਹੁਣ ਪਹੁੰਚ ਗਏ ਸੀ ਡਾਕਟਰ ਸਾਹਿਬ ਕੋਲ, ਹੋਮਿਓਪੈਥੀ ਡਾਕਟਰ ਹੈ। ਸਾਨੂੰ ਮੈਂ ਕਾਫੀ ਆਯੁਰਵੈਦਿਕ ਔਰ ਐਲੋਪੈਥੀ ਦਵਾਈਆਂ ਖਾਧੀਆਂ, ਪਰ ਮੈਨੂੰ ਫਰਕ ਨਾ ਪੈਣ ਕਰਕੇ ਅਤੇ ਫਿਰ ਹੁਣ ਸਾਨੂੰ ਦੱਸਿਆ ਸੀ ਮੇਰੇ ਕਜ਼ਨ ਨੇ ਕਿ ਤੁਸੀਂ ਇੱਥੇ 23 ਸੈਕਟਰ ਜਾਓ। ਅਤੇ ਵੈਸੇ ਤਾਂ ਏਜ ਡਾਕਟਰ ਸਾਹਿਬ ਦੀ 80 ਹੈਗੀ ਹੈ, ਪਰ ਇਹਨਾਂ ਦਾ ਪ੍ਰੈਕਟਿਸ ਬਹੁਤ ਵਧੀਆ। ਮੈਨੂੰ ਹਫ਼ਤਾ ਡੇਢ ਹਫ਼ਤਾ ਹੋ ਗਿਆ ਦਵਾਈ ਖਾਂਦੀ ਨੂੰ, ਪਰ ਮੈਨੂੰ ਥੋੜ੍ਹਾ ਅੱਗੇ ਫਰਕ ਹੈਗਾ ਅਤੇ ਪਰਹੇਜ਼ ਜ਼ਰੂਰ ਹੈਗਾ। ਇਹ ਹੈਗਾ Sharma homeopathy store and dispensary ਹੈ, 23 ਸੈਕਟਰ ਪੈਂਦਾ, 23 ਸੀ 'ਚ ਪੈਂਦਾ ਇਹ। ਅਤੇ ਨਾਲ ਹੀ ਇੱਕ ਸਾਈਡ 'ਤੇ 22 ਸੈਕਟਰ ਹੈਗਾ ਜੀ। ਅਤੇ ਮੈਂ ਕਿਹਾ ਚਲੋ ਤੁਹਾਨੂੰ ਸਾਰਾ ਦਿਖਾ ਦਿੰਦੇ ਹਾਂ ਥੋੜ੍ਹਾ ਜਿੰਨਾ। ਅਤੇ ਇੱਥੇ ਫਿਰ ਅਸੀਂ ਹਸਬੈਂਡ ਕਹਿੰਦੇ ਚਲੋ 2:45 ਹੋ ਗਏ ਸੀ, ਕਹਿੰਦੇ ਕੁਛ ਖਾ ਲੈਂਦੇ ਹਾਂ ਘਰ ਜਾ ਕੇ, ਫਿਰ ਹੁਣ ਲੇਟ ਜਾਂਦੇ ਜਾਂਦੇ ਫਿਰ ਅੱਧਾ ਘੰਟਾ 3:30 4 ਵੱਜ ਜਾਣੇ। ਅਤੇ ਇੱਥੇ ਅਸੀਂ ਆ ਗਏ ਸੀਗੇ ਦੁਆਬਾ ਸਵੀਟਸ 'ਤੇ, ਫਾਸਟ ਫੂਡ 'ਤੇ। ਅਤੇ ਅਸੀਂ ਚਲੋ ਮੈਂ ਕਿਹਾ ਚਲੋ ਥੋੜ੍ਹਾ, ਇਹ ਕਹਿ ਰਹੇ ਸੀ, ਕਹਿੰਦੇ ਚਲੋ ਡੋਸਾ ਵਗੈਰਾ ਖਾ ਲੈਂਦੇ। ਅਤੇ ਵਰਿਆਮ ਨੇ ਪਹਿਲਾਂ ਹੀ ਜਾਣ ਲੱਗੇ ਕਹਿ ਕੇ ਭੇਜਿਆ ਸੀਗਾ ਅਤੇ ਤੁਸੀਂ ਮੇਰੇ ਵਾਸਤੇ 22 ਸੈਕਟਰ ਤੋਂ ਡੋਸਾ ਪੈਕ ਕਰਵਾ ਕੇ ਲਿਆਓ। ਫਿਰ ਅਸੀਂ ਕਿ ਚਲੋ ਬੇਟੇ ਨੇ ਮੰਗਿਆ, ਕਾਫੀ ਚਿਰ ਦਿਨਾਂ ਤੋਂ ਉਹਨਾਂ ਦੇ ਐਗਜ਼ਾਮ ਹੋ ਰਹੇ ਨੇ ਅਤੇ ਉਸਨੂੰ ਬਾਹਰ ਨਹੀਂ ਲੈ ਕੇ ਗਏ ਕਿਤੇ ਵੀ। ਅਤੇ ਅਸੀਂ ਇੱਥੇ ਵੜਾ ਸਾਂਭਰ ਪਹਿਲਾਂ ਟੇਸਟ ਕੀਤਾ ਅਤੇ ਬਹੁਤ ਸਵਾਦ ਸੀਗਾ ਇਹਨਾਂ ਦਾ। ਸਾਰੇ ਫਾਸਟ ਫੂਡ ਮੋਹਾਲੀ ਦੇ ਨਾਲੋਂ ਚੰਡੀਗੜ੍ਹ ਦਾ ਬਹੁਤ ਰੀਜ਼ਨੇਬਲ ਹੈ। ਮੋਹਾਲੀ ਮਹਿੰਗਾ ਔਰ ਚੰਡੀਗੜ੍ਹ ਜਿਹੜਾ ਸਸਤਾ ਹੈਗਾ ਫਾਸਟ ਫੂਡ ਕਰਕੇ। ਕਿ ਇਹਨਾਂ ਜਿਹੜੀ ਜਿੰਨੇ ਸਟਰੀਟ ਹੈਗੇ ਇੱਥੇ ਕਾਫੀ ਰੈਸਟੋਰੈਂਟ ਨੇ, ਅਤੇ ਪਰ ਇਹ ਦੁਆਬਾ, ਅਸੀਂ ਹਮੇਸ਼ਾ ਦੁਆਬਾ ਸਵੀਟਸ 'ਤੇ ਆਉਂਦੇ ਹਾਂ ਅਤੇ ਇਹਨਾਂ ਦੀਆਂ ਇਹ ਵਾਲੀ ਬਹੁਤ ਸਵਾਦ ਹੁੰਦੀ ਆ ਰਸ ਮਲਾਈ। ਅਤੇ ਫਿਰ ਬਾਅਦ 'ਚ ਰਸ ਮਲਾਈ ਇਹਨਾਂ ਨੇ ਮੰਗਵਾ ਲਈ ਸੀ ਮਿੱਠਾ। ਅਸੀਂ ਇਹ ਖਾ ਕੇ ਅਤੇ ਫਿਰ ਅਸੀਂ ਤੁਰ ਪਏ ਘਰ ਨੂੰ ਚੱਲਦੇ ਹਾਂ। ਅਤੇ ਕਹਿੰਦੇ ਚੱਲਣਾ ਕੁਛ ਲੈਣਾ ਸਮਾਨ 22 ਸੈਕਟਰ ਤੋਂ? ਮੈਂ ਕਿਹਾ ਨਹੀਂ, ਹੁਣ ਨਹੀਂ ਕੋਈ ਸ਼ੋਪਿੰਗ ਕਰਨੀ, ਹੁਣ ਤੁਸੀਂ ਘਰ ਚੱਲੋ। ਕਿ ਵਰਿਆਮ ਸਿੰਘ ਨੇ ਜਾ ਕੇ 3:45, 4 ਵਜੇ ਉਹਨੇ ਟਿਊਸ਼ਨ 'ਤੇ ਜਾਣਾ ਸੀ, ਇਸ ਕਰਕੇ ਮੈਂ ਕਿਹਾ ਹੁਣ ਘਰ ਚੱਲਦੇ ਹਾਂ। ਅਤੇ ਥੋੜ੍ਹਾ ਜਿਹਾ ਸਮਾਨ ਲੈਣਾ, ਫਿਰ ਥੋੜ੍ਹਾ ਦੁੱਧ ਵਗੈਰਾ ਲੈਣਾ ਸੀ। ਮੈਂ ਕਿਹਾ ਚਲੋ ਸੱਤ ਫੇਸ ਤੋਂ ਲੈ ਲਾਂਗੇ। ਅਤੇ ਚਲੋ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਾਂ। ਅਤੇ ਦੇਖੋ ਚੰਡੀਗੜ੍ਹ ਮੋਹਾਲੀ 'ਚ ਦੇਖੋ ਬਹੁਤ ਸੋਹਣੇ ਦਰਖਤ ਲੱਗੇ ਹੋਏ ਆ, ਇੰਨੀ ਗਰੀਨਰੀ ਆ ਨਾ, ਬਹੁਤ ਅੱਛਾ ਲੱਗਦਾ। ਜਿਹੜਾ ਵੀ ਆਉਂਦਾ ਵਾਕਈ ਖੁਸ਼, ਦਿਲ ਰੂਹ ਖੁਸ਼ ਹੋ ਜਾਂਦੀ ਇੱਕ ਵਾਰੀ ਕੋ ਬਾਹਰ ਬੰਦਾ ਘਰ ਜਿੱਦਾਂ ਮਰਜ਼ੀ ਬੈਠਾ ਰਹੇ, ਬਾਹਰ ਥੋੜ੍ਹਾ ਜਿਹਾ ਇੱਦਾਂ ਘੁੰਮ ਆਵੇ ਥੋੜ੍ਹਾ ਜਿੰਨਾ ਵੀ ਅਤੇ ਵੇਖ ਕੇ ਅਤੇ ਬੜਾ ਅੱਛਾ ਲੱਗਦਾ। ਔਰ ਟਰੈਫਿਕ 'ਤੇ ਵੀ ਬਹੁਤ ਵਧੀਆ ਗੱਡੀਆਂ ਲੈ ਕੇ ਜਾਂਦੇ ਲੋਕ, ਇੱਦਾਂ ਨਹੀਂ ਹੈ ਜਿਵੇਂ ਪੰਜਾਬ 'ਚ ਲੋਕ ਇੱਧਰੋਂ ਕੱਢ ਲਈ, ਉੱਧਰੋਂ ਕੱਢ ਲਈ। ਇੱਥੇ ਸਾਰੇ ਹੀ ਕੈਮਰੇ ਲੱਗੇ ਹੋਏ ਆ। ਅਗਰ ਤੁਸੀਂ ਕੋਈ ਵੀ ਰੂਲ ਨੂੰ ਉਲੰਘਣਾ ਕੀਤੀ ਤਾਂ ਤੁਹਾਡੀ ਟਿਕਟ ਕੱਟ ਕੇ ਨਾ ਘਰ ਆ ਜਾਏਗੀ।
ਹੁਣ ਇਹ ਚੰਡੀਗੜ੍ਹ ਮੋਹਾਲੀ ਵਿੱਚ ਵੀ ਕੈਨੇਡਾ, ਅਮਰੀਕਾ ਬਾਹਰ ਦੇ ਸਾਰੇ ਰੂਲ ਹੋ ਗਏ ਨੇ। ਅਤੇ ਹੈ ਇੱਕ ਗੱਲੋਂ ਹੈ ਤਾਂ ਠੀਕ ਹੈ ਨਾ, ਐਕਸੀਡੈਂਟ ਦੇ ਨਹੀਂ ਵਗੈਰਾ ਤੋਂ ਥੋੜ੍ਹਾ ਹੈਗਾ। ਅਤੇ ਇੱਥੇ ਮੈਂ ਆ ਗਈ ਸੀ 7 ਫੇਸ ਰੇਹੜੀ ਮਾਰਕੀਟ 'ਚ। ਇੱਥੋਂ ਮੈਂ ਲਿਆ ਦੁੱਧ ਅਤੇ ਇੱਕ ਦੋ ਸਮਾਨ ਲੈਣਾ ਸੀ, ਉਹ ਲੈ ਲਿਆ ਸੀ। ਅਤੇ ਮੈਂ ਪਾਲਕ ਸਾਗ ਲਿਆ, ਤੁਹਾਨੂੰ ਪਤਾ ਮੈਂ ਨਾ ਦਿਖਾਇਆ ਸੀ ਪਿੱਛੇ ਵੀਡੀਓ ਕਿ ਮੈਂ ਸਾਗ ਲਿਆ ਹੋਇਆ ਅਤੇ ਉਹ ਮੈਂ ਧਰਨਾ ਸੀਗਾ ਅਤੇ ਪਾਲਕ ਲੈ ਜਾਂਦੀ। ਇੱਥੇ ਮੈਨੂੰ ਇੱਕ ਹੀ ਗੁੱਛੀ ਪਾਲਕ ਮਿਲੀ। ਪਾਲਕ ਵੀ ਮੈਨੂੰ 50 ਰੁਪਏ ਦੀ ਇੱਕ ਗੁੱਛੀ ਮਿਲੀ। ਇਹ ਕਾਫੀ ਮਹਿੰਗਾ, ਥੋੜ੍ਹਾ ਕੋਸਟਲੀ ਇੱਥੇ ਹੈਗਾ ਰੇਹੜੀ ਮਾਰਕੀਟ, ਕਿਉਂਕਿ ਸਬਜ਼ੀਆਂ ਜਿਹੜੀਆਂ ਐਮਰਜੈਂਸੀ ਕਿਸੇ ਨੇ ਲਿਆਉਣੀ ਹੈ ਤੇ ਵੈਸੇ ਤਾਂ ਮੰਡੀਆਂ 'ਚੋਂ ਮਿਲਦੀਆਂ ਇੱਥੋਂ ਸਬਜ਼ੀਆਂ, ਉੱਥੋਂ ਵਧੀਆ ਥੋਕ ਦੇ ਭਾਅ 'ਚ ਮਿਲ ਜਾਂਦੀ, ਉੱਥੋਂ ਲੈ ਆਈਦੀ।
ਹਾਂਜੀ ਫਰੈਂਡਸ,
ਅਤੇ ਇੱਥੇ ਸਾਹਮਣੇ ਜਿਹੜੀ ਦੁਕਾਨ ਹੈ ਅਤੇ
ਹਾਂਜੀ ਫਰੈਂਡਸ, ਮੈਂ ਆ ਗਈ ਸੀਗੀ। 2, 2:30 ਵੱਜ ਗਏ ਸੀ ਸਾਨੂੰ ਆਇਆਂ ਨੂੰ, ਆਉਂਦਿਆਂ ਨੂੰ ਚੰਡੀਗੜ੍ਹ ਤੋਂ, ਅਤੇ ਗਰਮੀ ਬਹੁਤ ਸੀਗੀ ਅਤੇ ਫਿਰ ਆ ਕੇ ਲੇਟ ਗਏ ਅਤੇ ਖਾ ਪੀ ਕੇ ਅਸੀਂ ਬਾਹਰੋਂ ਹੀ ਆ ਗਏ ਸੀ। ਡੋਸਾ ਖਾ ਕੇ ਆਏ ਸੀ ਅਤੇ ਟਾਈਮ ਹੋ ਗਿਆ ਬਹੁਤ, ਉੱਥੇ ਲੱਗ ਗਿਆ ਸੀ ਅਤੇ ਭੁੱਖ ਲੱਗੀ ਅਤੇ ਹਸਬੈਂਡ ਕਹਿੰਦੇ ਚਲੋ 22 ਸੈਕਟਰ 'ਚ, ਨਾਲ ਹੀ 22 23 ਦੇ ਨਾਲ 22 ਸੈਕਟਰ ਹੈ। ਅਤੇ ਹੁਣ ਸ਼ਾਮ ਦਾ ਟਾਈਮ ਹੈ ਅਤੇ ਮੈਂ ਹੁਣ ਨਹਾ ਕੇ ਆਈ ਸੀਗੀ ਫਿਰ ਅਤੇ ਜੋਤ ਜਗਾਉਣੀ ਆ। ਅਤੇ ਪਹਿਲਾਂ ਮੈਂ ਹਸਬੈਂਡ ਚਾਹ ਬਣਾਵਾਂ, ਮੈਂ ਕਿਹਾ ਚਾਹ ਬਣਾਉਣਾ ਅਤੇ ਚਾਹ ਰੱਖੀ ਅਤੇ ਨਾਲ ਪੋਪਕਰਨ ਇੱਧਰ ਰੱਖੇ ਪੋਪਕੋਰਨ, ਇੱਧਰ ਚਾਹ, ਉੱਧਰ ਦੁੱਧ ਰੱਖਿਆ। ਇਹ ਸਾਗ ਹੈ, ਇਹ ਸਾਗ ਕੱਟਣਾ, ਉਹ ਭਾਂਡੇ ਪਏ ਮਾਂਜਣ ਵਾਲੇ ਅਤੇ ਇੱਧਰ ਕੱਪੜੇ ਆ ਜਿਹੜੇ ਧੋਤੇ ਸੀ ਉਹਨਾਂ ਨੂੰ ਪ੍ਰੈਸ ਵਾਲਿਆਂ ਨੂੰ ਪ੍ਰੈਸ ਕਰਾਂਗੀ। ਅਤੇ ਆਹ ਦੇਖੋ, ਵਰਿਆਮ ਸਿੰਘ ਨੇ ਆ ਘਰ ਆਉਂਦੇ ਬਹੁਤ ਖਿਲਾਰਾ ਪਾਉਂਦਾ, ਕਿਤੇ ਕਿਤੇ ਕਿਤਾਬਾਂ ਸੁੱਟੀਆਂ ਹੋਈਆਂ ਕਿਤੇ। ਹੁਣ ਫਿਰ ਕਹਿੰਦਾ ਤੁਸੀਂ YouTube 'ਤੇ ਮੇਰੇ ਬਾਰੇ ਬੋਲਦੇ ਹੋ। ਅਤੇ ਸ਼ਾਮ ਨੂੰ ਕੁਛ ਨਾ ਕੁਛ ਦਿਲ ਕਰਦਾ ਹੁੰਦਾ। ਡੋਸਾ ਖਾਧਾ ਸੀ, ਹੁਣ ਭੁੱਖ ਲੱਗ ਗਈ। ਮੈਂ ਤਾਂ ਉਹ ਵੀ ਅੱਧਾ ਖਾਧਾ, ਹਾਫ ਖਾਧਾ, ਮੇਰੇ ਤੋਂ ਤਾਂ ਖਾਧਾ ਹੀ ਨਹੀਂ ਗਿਆ। ਅਤੇ ਚਲੋ ਫਿਰ ਮਿਲਦੇ ਹਾਂ ਅਤੇ ਅੱਜ ਦਾ ਵਲੋਗ ਫਿਰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਨਵਾਂ ਵਲੋਗ ਕੱਲ੍ਹ ਤੋਂ ਲੈ ਕੇ ਆਉਂਦੇ ਵੀਡੀਓ। ਅਗਰ ਮੇਰੀ ਥੋੜ੍ਹੀ ਜਿਹੀ ਵੀਡੀਓ ਤੁਹਾਨੂੰ ਅੱਛੀ ਲੱਗੀ, ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਜਿਹੜੇ ਨਵੇਂ ਆਏ ਚੈਨਲ ਤੇ ਸਬਸਕ੍ਰਾਈਬ ਕਰ ਲਿਓ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।